ਉਹਨਾਂ ਦੀ ਤਰ੍ਹਾਂ ਆਪਣੇ ਖੇਤਾਂ 'ਤੇ ਜਾ ਰਹੇ ਸੀਗਾ।
ਜੀ ਜੀ।
ਉਧਰ ਲੱਕੜ ਵੱਢ ਰਹੇ ਸੀਗੇ।
ਲੱਕੜ ਦੀ ਕਟਾਈ ਸੀ।
ਲੱਕੜ ਦੀ ਕਟਾਈ ਸੀਗਾ।
ਠੀਕ ਹੈ।
ਤੇ ਉਧਰ ਕਿਹਾ ਕਿ ਬੇੜੀ ਸੀਗਾ ਉਹਨਾਂ ਦੀ, ਉਹ ਬੇੜੀ ਨੂੰ ਪਾਰੋਂ ਲਿਆਉਣ ਜਾ ਰਹੇ ਸੀਗਾ।
ਅੱਛਾ ਜੀ।
ਤੇ ਜ਼ਿਆਦਾ ਉਹ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ, ਕ੍ਰੈਸ਼ ਵਾਲੇ ਉੱਥੋਂ ਪੁੱਟਦੇ ਆ, ਆਈ ਮੀਨ ਬਜਰੀ ਬੁਜਰੀ ਵਗੈਰਾ।
ਠੀਕ ਹੈ, ਠੀਕ
ਉਹ ਪੱਟਦੇ ਆ ਤੇ ਉਹਦੇ ਖੱਡੇ ਸੀ, ਖੱਡੇ 'ਚ ਪਿਆ, ਫਿਸਲ ਕੇ ਖੱਡੇ 'ਚ ਡਿੱਗ ਕੇ ਫਿਰ ਉਹ ਉੱਠ ਨਹੀਂ
ਉੱਠ ਨਹੀਂ ਹੋਇਆ। ਤੇ ਕਰੀਬ ਕਿੰਨਾ ਕੁ ਸਮਾਂ ਹੋ ਗਿਆ ਲਾਪਤਾ ਹੋਏ?
9, 9:30 ਵਜੇ।
9, 9:30 ਵਜੇ ਦੇ ਕਰੀਬ। ਤੇ ਕੋਈ ਗੋਤਾਖੋਰਾਂ ਦੀ ਕੋਈ ਟੀਮ ਨਾਲ ਕੋਈ ਸੰਪਰਕ ਹੋਇਆ?
ਕੀਤਾ ਉਹਨਾਂ ਸੰਪਰਕ, ਉਹ ਬੋਲਦੇ ਕਿ ਆ ਰਹੇ ਹਾਂ।
ਆ ਰਹੇ ਹਾਂ, ਅੱਛਾ, ਅੱਛਾ।
ਤੇ ਸਾਡੇ ਦਰਿਆਵਾਂ ਦਾ ਕੰਢੇ ਦਾ ਏਰੀਆ ਆ, ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੀਆਂ ਖਬਰਾਂ ਆਉਣ ਵਾਲੇ ਦਿਨਾਂ 'ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਜਦੋਂ ਬਰਸਾਤੀ ਦਿਨ ਹੁੰਦੇ ਆ, ਕਿ ਕਿਤੇ ਗੁੱਜਰਾਂ ਦੇ ਜਾਂ ਕਿਸੇ ਹੋਰ ਪਰਿਵਾਰਾਂ ਦੇ ਜਾਨੀ ਮਾਲੀ ਨੁਕਸਾਨ ਹੁੰਦਾ ਰਹਿੰਦਾ।
ਜੀ ਜੀ।
ਸੋ ਇਸ ਲਈ ਇਹਨਾਂ ਦਰਿਆਵਾਂ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਵੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤੇ ਜਾਣ ਪਿੰਡਾਂ ਨੂੰ ਕਿ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕੇ, ਤੁਰੰਤ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ ਜਾਣ।
ਠੀਕ ਹੈ। ਵੈਸੇ ਸਾਡੀ ਜਾਣਕਾਰੀ ਅਨੁਸਾਰ ਜੋ ਸੰਬੰਧਿਤ ਥਾਣਾ ਮੁਖੀ ਨੇ ਦੀਪਿਕਾ ਮੈਡਮ, ਉਹਨਾਂ ਵੱਲੋਂ ਜੱਦੋ-ਜਹਿਦ ਕੀਤੀ ਗਈ ਹੈ, ਯਤਨ ਕੀਤਾ ਗਿਆ, ਚਾਹੇ ਉਹ ਧਾਰੀਵਾਲ ਸਾਈਡ ਤੇ ਗੋਤਾਖੋਰ ਹੋਣ, ਚਾਹੇ ਜ਼ਿਲ੍ਹਾ ਹੁਸ਼ਿਆਰਪੁਰ 'ਚ ਬਾਬਾ ਦੀਪ ਸਿੰਘ ਸੰਸਥਾ ਦੱਸੀ ਜਾਂਦੀ ਹੈ। ਪਰ ਤੁਹਾਨੂੰ ਪਤਾ ਕਿ ਇੰਨੀ ਦੂਰੋਂ ਜਦੋਂ ਕਿਸੇ ਨੇ ਆਉਣਾ ਹੋਏ ਤਾਂ ਸਮਾਂ ਲੱਗ ਜਾਂਦਾ।
ਮੌਕੇ ਤੇ ਪਹੁੰਚਿਆ ਨਹੀਂ ਜਾ ਸਕਦਾ।
ਉਦੋਂ ਤੱਕ ਜਿਹੜਾ ਸਮਾਂ ਹੁੰਦਾ ਵਾ ਉਹ ਹੱਥੋਂ ਨਿਕਲ ਜਾਂਦਾ। ਕੀ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਇਹਦੀ ਭਰਤੀ ਖੋਲ੍ਹਣੀ ਚਾਹੀਦੀ ਆ ਗੋਤਾਖੋਰਾਂ ਦੀ, ਕਿ ਜਿਹੜੇ ਟ੍ਰੇਨਡ ਨੌਜਵਾਨ ਨੇ, ਇੰਨੀ ਬੇਰੁਜ਼ਗਾਰੀ ਆ ਤੇ ਇਹਦੀ ਬਹੁਤ ਅਹਿਮ ਲੋੜ ਆ?
ਇਹ ਤਾਂ ਗੱਲ ਬਿਲਕੁਲ ਸਹੀ ਹੈ ਕਿ ਸਰਕਾਰ ਔਰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਸੋਚਣਾ ਚਾਹੀਦਾ। ਪਹਿਲਾਂ ਨਹਿਰੀ ਵਿਭਾਗ ਸੀ, ਜਿਹਦਾ ਹੁਣ ਹੌਲੀ ਹੌਲੀ ਪ੍ਰਾਈਵੇਟਕਰਨ ਕਰ ਦਿੱਤਾ ਗਿਆ।
ਜੀ ਜੀ ਜੀ।
ਜਦੋਂ ਪਹਿਲਾਂ ਨਹਿਰੀ ਵਿਭਾਗ ਹੁੰਦਾ ਜਾਂ ਜੰਗਲਾਤ ਵਿਭਾਗ, ਤੇ ਇੱਥੇ ਬਕਾਇਦਾ ਰੈਸਟ ਹਾਊਸ ਬਣਿਆ ਤੇ ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਸੀ, ਜਿਨ੍ਹਾਂ ਦਾ ਕੰਮ ਹੀ ਧੁੱਸੀ ਦਾ ਦੇਖ ਰੇਖ ਕਰਨਾ, ਨਹਿਰਾਂ ਦੇ ਕੰਢਿਆਂ ਦੀ ਦੇਖ ਰੇਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ, ਤੇ ਕੋਈ ਹਾਦਸਾ ਵਾਪਰਦਾ ਤੇ ਉਹਨਾਂ ਨਾਲ ਸੰਪਰਕ ਕਰਦੇ ਸੀ।
ਜੀ ਜੀ। ਠੀਕ ਹੈ।
ਅੱਜ ਕੱਲ੍ਹ ਉਹ ਖਤਮ ਕਰ ਦਿੱਤਾ ਗਿਆ। ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹਾਊਸ ਸੀ, ਉਹਨਾਂ 'ਚ ਕਮ ਸੇ ਕਮ ਇੱਕ ਟੀਮਾਂ ਰੱਖੀਆਂ ਜਾਣ, ਜਿਨ੍ਹਾਂ ਦਾ ਔਨ that ਜਿੱਦਾਂ ਬਰਸਾਤੀ ਸੀਜ਼ਨਾਂ 'ਚ ਜਾਂ ਜਦੋਂ ਦਰਿਆ ਦੇ ਪਾਣੀ ਦਾ ਵਾਧਾ ਹੁੰਦਾ, ਉਹਨਾਂ ਦਿਨਾਂ 'ਚ ਸਪੈਸ਼ਲੀ ਉੱਥੇ ਰਹਿਣ, ਉਹਨਾਂ ਨੂੰ ਚੱਲ ਚੱਲ ਜੋ ਵੀ ਉਹਨਾਂ ਦੀ ਆਮਦਨੀ ਹੈ ਜਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਵੇ, ਤਾਂ ਜੋ ਇਹੋ ਜਿਹੀ ਘਟਨਾ ਤੋਂ ਬਚਿਆ ਜਾ ਸਕੇ।
ਠੀਕ ਹੈ। ਠੀਕ ਹੈ। ਠੀਕ ਹੈ। ਜਿਵੇਂ ਪਿੱਛੇ ਛੀਨਾ ਬੇਟ ਦੇ ਨਾਲ ਸੰਬੰਧਿਤ ਇੱਕ ਲੜਕੀ ਧਾਰੀਵਾਲ ਦੀ ਨਹਿਰ 'ਚ ਡੁੱਬ ਜਾਂਦੀ ਆ ਬੱਬੇ ਵਾਲੀ ਪੁਲ ਤੋਂ ਅੱਗੇ ਜਾ ਕੇ, ਤੇ ਉਹ ਵੀ ਜਿਹੜੇ ਗੋਤਾਖੋਰ ਟੀਮ ਸੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਉਂਦੀ ਆ ਬਾਬਾ ਦੀਪ ਸਿੰਘ ਸੰਸਥਾ ਵਾਲੇ, ਤੇ ਕਰੀਬ 4 ਤੋਂ 5 ਘੰਟੇ ਲੱਗ ਜਾਂਦੇ ਆ, ਪਰ ਉਦੋਂ ਤੱਕ ਜਿਹੜੀ ਆ ਉਹਦੀ ਜਾਨ ਜਾ ਚੁੱਕੀ ਹੁੰਦੀ ਆ। ਤੇ ਜੇਕਰ ਪ੍ਰਸ਼ਾਸਨ ਦੇ ਕੋਲ ਹੋਵੇ ਤਾਂ ਕੋਈ ਨਾ ਕੋਈ ਉਮੀਦ ਲੋਕਾਂ ਨੂੰ ਹੋਵੇ ਵੀ ਸ਼ਾਇਦ ਕਿਸੇ ਦੀ ਜਾਨ ਬਚ ਸਕਦੀ ਹੈ।
ਬਿਲਕੁਲ, ਬਿਲਕੁਲ, ਅਜਿਹਾ ਤੇ ਹੁਣ ਅਸੀਂ ਪ੍ਰਸ਼ਾਸਨ ਕੋਲ ਮੰਗ ਹੀ ਕਰ ਸਕਦੇ ਹਾਂ। ਫਿਲਹਾਲ ਹੁਣ ਇੱਥੇ ਤਾਂ ਜਾਨ ਅਜੇ ਤੱਕ ਤਾਂ ਦਿਖਾਈ ਨਹੀਂ ਦਿੱਤੀ, ਲਾਸ਼ ਵੀ ਨਹੀਂ ਮਿਲੀ।
ਠੀਕ ਹੈ ਜੀ।
ਸਵੇਰ ਦਾ ਉਹ ਇਹ ਹਾਦਸਾ ਵਾਪਰਿਆ ਤੇ ਅਜੇ ਤੱਕ ਲਾਸ਼ ਨਹੀਂ ਮਿਲੀ। ਪੂਰੇ ਜੱਦੋ-ਜਹਿਦ ਕਰ ਰਹੇ ਪਿੰਡ ਵਾਲੇ ਲੋਕ।
ਠੀਕ ਹੈ।
ਤੇ ਦੂਰ ਪੱਤਣ ਤੱਕ ਲੋਕਾਂ ਨੇ ਫੇਰਾ ਮਾਰ ਲਿਆ ਵੀ ਸ਼ਾਇਦ ਲਾਸ਼ ਤਰ ਕੇ ਕਿਤੇ ਬੰਨੇ। ਫਿਲਹਾਲ ਹੁਣ ਜੱਦੋ-ਜਹਿਦ ਜਾਰੀ ਹੈ ਤੇ ਗੋਤਾਖੋਰਾਂ ਨਾਲ ਸੰਪਰਕ ਕੀਤਾ ਗਿਆ, ਪਰ ਕੋਈ ਅਜੇ ਤੱਕ ਪਹੁੰਚਿਆ ਨਹੀਂ ਹੈ। ਕਿਉਂਕਿ ਜੇ ਮੌਕੇ ਤੇ ਕੋਈ ਲਾਗੇ ਟੀਮ ਹੋਵੇ ਤੇ ਹੈਲਪ ਕੀਤੀ ਜਾ ਸਕੇ, ਕਿਸੇ ਦੀ ਜਾਨ ਬਚ ਸਕੇ।
ਕਿੰਨੀ ਉਮਰ ਸੀ ਇਹਦੀ ਮਨਦੀਪ ਸਿੰਘ ਦੀ?
ਇਹਦੀ 30, 35 ਪਲੱਸ ਉਮਰ।
30, 35 ਪਲੱਸ। ਬੱਚੇ ਕਿੰਨੇ ਸੀ ਇਹਨਾਂ ਦੇ?
ਇੱਕ ਬੇਟੀ।
ਇੱਕ ਬੇਟੀ ਸੀ।
ਹਾਂਜੀ।
ਠੀਕ ਹੈ।
ਹਾਂਜੀ, ਜਿਸ ਤਰ੍ਹਾਂ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ ਤੇ ਆਏ ਹਾਂ, ਗੋਤਾਖੋਰ ਨੂੰ ਵੀ ਇਨਫੋਰਮ ਕਰਤਾ ਹੈ, ਉਹ ਵੀ ਪੁੱਜਣ ਵਾਲੇ ਹੀ ਹੈ।
ਠੀਕ ਹੈ ਜੀ, ਠੀਕ। ਕੀ ਲੱਗਦਾ ਨਹੀਂ ਤੁਹਾਨੂੰ, ਜਿਵੇਂ ਪਿੰਡ ਵਾਸੀਆਂ ਦਾ ਵੀ ਕਿਤੇ ਨਾ ਕਿਤੇ ਇਹ ਸਵਾਲ ਤਾਂ ਖੜੇ ਹੁੰਦੇ ਨੇ, ਜਿਵੇਂ ਪਿੱਛੇ ਧਾਰੀਵਾਲ ਦੀ ਨਹਿਰ 'ਚ ਲੜਕੀ ਡੁੱਬ ਗਈ ਸੀ, 4-5 ਘੰਟੇ ਬਾਅਦ ਹੁਸ਼ਿਆਰਪੁਰ ਤੋਂ ਟੀਮ ਆਉਂਦੀ ਹੈ ਬਾਬਾ ਦੀਪ ਸਿੰਘ ਸੰਸਥਾ ਦੀ, ਇੱਥੇ ਵੀ 9:30 ਦੀ ਇਹ ਘਟਨਾ ਵਾਪਰ ਚੁੱਕੀ ਹੈ ਤੇ ਅਜੇ ਤੱਕ ਕੋਈ ਪੁੱਜਿਆ ਨਹੀਂ। ਤੇ ਕੀ ਸਰਕਾਰਾਂ ਨੂੰ ਚਾਹੀਦਾ ਨਹੀਂ ਕਿ ਸਪੈਸ਼ਲ ਭਰਤੀ ਜਿਹੜੀ ਆਪਣੇ ਡਿਪਾਰਟਮੈਂਟ 'ਚ, ਚਾਹੇ ਪੁਲਿਸ ਡਿਪਾਰਟਮੈਂਟ 'ਚ, ਜਾਂ ਕੋਈ ਵੱਖਰੀ ਲੈ ਕੇ ਭਰਤੀ ਗੋਤਾਖੋਰਾਂ ਦੀ ਖੋਲੀ ਜਾਏ?
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਹੋਣਾ ਚਾਹੀਦਾ ਐਸੇ, ਪਰ ਜੇ ਹੁਣ ਨਹੀਂ ਹੈ ਤੇ ਫਿਰ ਸਾਨੂੰ ਕੁਝ ਨਾ ਕੁਝ।